ਬਾਲਾ ਬਣਾ ਕੇ ਟੈਸਟ ਅੰਦਰ ਦੇ ਗਿਆ ਉਹ।
ਭਾਈ, ਆਪਾਂ ਇੱਥੇ ਡਿਊਟੀ ਕਰਦੇ ਹਾਂ?
ਹਾਂਜੀ ਭਾਜੀ।
ਕਿੱਥੇ?
ਐਮਰਜੈਂਸੀ ਜੀ, ਐਮਰਜੈਂਸੀ।
ਹੈਂ? एक्सक्यूज मी सर, एक मिनट। ये आपका एम्प्लॉय है? हाँ, ये आपका एम्प्लॉय है सर? ਕਿਹੜੇ ਡਾਕਟਰ ਸਾਹਿਬ ਨੇ? इधर आओ, आओ। ये यहाँ पे सैंपल ले रहा है सर मरीज के। नहीं नहीं, आप अपनी जगह सही हो। ये कह रहा है कि एक मिनट, एक मिनट ਖਲੋ, एक मिनट ਖਲੋ, एक मिनट ਖਲੋ।
ਇੱਧਰ ਆਓ। ਉਹ ਯਾਰ, ਇੱਧਰ ਆਓ।
ये कह रहा मैं यहाँ का एम्प्लॉय हूँ, डॉक्टर साहब से पूछ के सैंपल ले रहा हूँ।
भाई, निकाल के दे रहा हूँ।
एक मिनट, एक मिनट दिखाओ, एक मिनट दिखाओ।
लो जी।
ਤੂੰ ਕਿੱਦਾਂ ਕੱਢ ਸਕਦਾ? ਤੂੰ ਡਾਕਟਰ ਹੈ?
ਭਾਈ, ਡਾਕਟਰ ਨੇ ਕਿਹਾ ਕੱਢ ਕੇ ਦੇ ਦੇ ਸੈਂਪਲ।
ਤੇਰੇ ਕੋਲ ਡਿਗਰੀ ਹੈਗੀ ਡਾਕਟਰ ਦੀ? ਤੂੰ ਕਿੱਦਾਂ ਉਹਦੇ ਸੈਂਪਲ ਕੱਢਿਆ?
ਭਾਈ, ਮੈਂ
ਦੇਖ ਲਓ ਜੀ ਸੈਂਪਲ।
ਇੱਧਰ ਆਓ, ਡਾਕਟਰ ਕੇ ਆਓ ਨਾ ਭਾਈ।
ਤੇਰੇ ਕੋਲ ਆਓ, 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 ਆਓ ਮੇਰਾ ਭਰਾ, ਆ ਜਾਓ, ਆ ਜਾਓ, ਆ ਜਾਓ। ਡਾਕਟਰ ਸਾਹਿਬ ਕਹਿ ਰਹੇ ਨੇ ਸਾਡਾ EMPLOYEE ਨਹੀਂਗਾ। ਕਿਹੜੇ ਡਾਕਟਰ ਸਾਹਿਬ ਨੇ ਤੈਨੂੰ ਕਿਹਾ ਸੈਂਪਲ ਕੱਢ? ਕਿਹਨਾਂ ਨੇ ਦੱਸੋ?
ਡਾਕਟਰ ਸਾਹਿਬ 9 10 11 ਕੱਢੇ, ਕਹਿੰਦੇ ਤੈਨੂੰ ਕਿੰਨੇ ਕਿਹਾ ਕੱਢਣਾ ਨੂੰ?
क्या हाल डॉक्टर साहब? एक मिनट देखना। डॉक्टर साहब, ये आपका एम्प्लॉय है? प्लीज़ देखिए, हमें भी पता क्या चल रहा है। प्लीज़ क्लियरली बात करेंगे, अच्छा रहेगा। आप रिस्पेक्टेड हो हमारे। ये आपका एम्प्लॉय है?
नहीं, हम हमारा कोई
आप इसे, आपने बोला सैंपल निकालने के लिए, इसके पास कोई अथॉरिटी है सैंपल निकालने की?
ਨਹੀਂ ਕਿਹਾ ਕੱਢਣਾ ਨੂੰ।
ਦੇਖ ਲਓ ਜੀ, ਡਾਕਟਰ ਸਾਹਿਬ ਆਪਣੇ ਮੂੰਹ ਦੱਸ ਰਹੇ ਨੇ ਕਿ ਇਹ ਸਾਡਾ EMPLOYE ਵੀ ਨਹੀਂ ਹੈ ਤੇ ਨਾ ਹੀ ਕਿਹਾ ਵਾ ਕਿ ਇਹਨੂੰ ਸੈਂਪਲ ਕੱਢਣ ਲਈ। ਉਹ ਕਿਸੇ ਮਰੀਜ਼, ਸਰ, ਇਹ किसी मरीज, एक मिनट, एक मिनट, किसी मरीज के ये सैंपल निकाल रहा है, क्या ये लीगली है?
ਉਹ ਭਾਈ, ਕੱਢ ਕੇ ਦਿੱਤੇ, ਮੈਂ ਕੋਈ ਕਰਨ ਥੋੜਾ ਆਇਆ ਟੈਸਟ। ਉਹ ਭਾਈ, ਕੱਢ ਕੇ ਦੇ ਰਹੇ, ਅੰਦਰ ਭੇਜਣਾ, ਸਰਕਾਰੀ ਭੇਜਣ ਡਿਆ ਮੈਂ।
ਦੇਖ, ਤੂੰ ਕੱਢ ਹੀ ਨਹੀਂ ਸਕਦਾ ਯਾਰ, ਤੇਰੇ ਕੋਲ ਕੀ ਅਥਾਰਟੀ ਹੈ? ਡਾਕਟਰ ਸਾਹਿਬ ਕਹਿ ਰਹੇ ਸਾਡਾ ਤੂੰ EMPLOYE ਨਹੀਂ ਹੈ।
ਯਾਰ, ਡਾਕਟਰ ਹੁਣ ਮੁੱਕਰ ਗਿਆ ਤੇ ਮੇਰਾ ਕੀ ਕਸੂਰ ਉੱਥੇ?
ਨਹੀਂ ਤੇ ਤੂੰ ਇੱਥੇ ਆਉਂਦਾ ਵਾ, ਕੰਟੀਨਿਊਸਲੀ ਆਉਂਦਾ ਫਿਰ?
ਭਾਈ, ਮੈਂ ਰੋਜ਼ ਨਹੀਂ ਆਉਂਦਾ, ਮੈਨੂੰ ਫੋਨ ਕੀਤਾ ਫੇਰ ਆਇਆ।
ਹਾਂ, ਕਿੰਨੇ ਕੀਤਾ ਫੋਨ?
ਹੁਣ ਮੈਂ ਤੁਹਾਨੂੰ ਸਾਰੇ ਥੋੜਾ ਦੱਸੀ ਜਾਵਾਂਗਾ ਯਾਰ।
ਇਹ ਹਾਂਜੀ ਹਾਂਜੀ, ਆਜੋ ਬਾਹਰ ਆਜੋ, ਡਾਕਟਰ ਸਾਹਿਬ ਨਾਲ ਡਿਸਟਰਬ ਹੋਣ। ਤੁਹਾਨੂੰ ਕਿੰਨੇ ਫੋਨ ਕੀਤਾ ਸੀ ਜੀ ਜਨਾਬ?
ਉਹ ਇਹਨੇ ਤੁਹਾਨੂੰ ਮੈਂ ਦੱਸਣ ਲੱਗਾ, ਇਹਨੇ ਫੋਨ ਕੀਤਾ ਉਹਨੂੰ, ਜਿਹਨੇ ਭੇਜਿਆ ਮੈਨੂੰ ਉਹਨਾਂ ਫੋਨ ਤੇ ਗੱਲ ਭੇਜਿਆ ਉਹਨੂੰ ਤੇ ਫੋਨ ਕਰ ਲੈਂਦੇ।
ਕਿੰਨੇ ਕੀਤਾ? ਕਿੰਨੇ? ਬੋਲੋ ਨਾ, ਦੱਸੋ ਮੈਨੂੰ। ਉਹ ਹੌਲੀ, ਉਹ ਤਮੀਜ਼ ਨਾਲ, ਤਮੀਜ਼ ਨਾਲ, ਲੜਨਾ ਲੜਨਾ।
ਤੇ ਫਿਰ ਤਮੀਜ਼ ਤੂੰ ਵੀ ਕਰ ਲੈ, ਏਦਾਂ ਨਾ ਕਰ।
ਮੈਨੂੰ ਗੱਲ ਸੁਣ, ਤੈਨੂੰ ਕਿੰਨੇ ਕਿਹਾ ਸੀਗਾ? ਆ ਫੜ, ਆ ਫੜ।
ਤੂੰ ਤਾਂ ਕਹਿਣ ਡਿਆ, ਮੈਨੂੰ ਸੱਦ ਲੈਂਦੇ।
ਤੈਨੂੰ ਕਿੰਨੇ, ਕਿੰਨਾ ਨੇ ਕਿਹਾ ਭਾਈ? ਤੁਹਾਨੂੰ ਦੱਸ ਦੇ ਦੋ।
ਆਹ ਦੇਖ ਲਓ ਜੀ, ਸ਼ਰੇਆਮ ਹਸਪੀਟਲ 'ਚ ਕੰਮ ਹੋ ਰਿਹਾ। ਇੱਥੇ ਪਰਚੀਆਂ ਕੱਟਦੇ ਨੇ ਡਾਕਟਰ, ਇਹਨਾਂ ਦੇ ਏਜੰਟ ਬੈਠੇ ਨੇ।
ਕਹਿੰਦੇ ਆ ਕਿ ਤੁਸੀਂ ਉਹ ਕਰਨ ਦੇ ਜੇ।
ਇਹ ਏਜੰਟ ਕੀ ਕਰਦੇ ਨੇ? ਪਰਚੀਆਂ ਡਾਕਟਰ ਸਾਹਿਬ ਕੋਲ ਫੜ ਕੇ, ਮਰੀਜ਼ ਆਪਣੀ ਮਰਜ਼ੀ ਨਾਲ ਨਾ ਸੈਂਪਲ ਦੇ ਸਕਦਾ ਕਿਸੇ ਨੂੰ, ਨਾ ਦਵਾਈਆਂ ਦੇ ਸਕਦਾ।
ਆਹ ਵੇਖੋ, ਸੁਣੋ ਗੱਲ ਸੁਣੋ।
ਇਹ ਆਪ ਸੈਂਪਲ ਕੱਢਣ ਦੇ ਨੇ। ਤੁਸੀਂ ਲਾਈਵ ਵੇਖ ਲਿਆ, ਸੈਂਪਲ ਆਪ ਕੱਢਦਾ ਤੇ ਕਹਿੰਦਾ ਡਾਕਟਰ ਨੇ ਬੁਲਾਇਆ ਸੀਗਾ ਮੈਨੂੰ। ਕਿਹੜੀ ਦੁਕਾਨ ਤੋਂ ਆਏ ਜੇ ਤੁਸੀਂ? ਇਹਨਾਂ ਦੁਕਾਨ ਤੁਸੀਂ ਕਿੱਥੋਂ ਆਏ ਜੇ?
ਬਸ ਭਾਈ, ਹੋ ਗਈ ਗੱਲ।
ਆਪਾਂ ਚੱਲੇ ਆ, ਤੁਸੀਂ ਆਏ ਕਿੱਥੋਂ ਜੇ?
ਠੀਕ ਆ ਨਾ ਭਾਈ, ਮੈਂ ਪੁੱਛੋ ਉਹ ਕੀਤਾ ਨਹੀਂ ਭਾਈ, ਉਹਨੂੰ ਪੁੱਛੋ ਵੀਰ ਜੀ, ਉਹਨੂੰ ਸੈਲੋ ਮੈਡੀਕਲ ਸਟੋਰ ਤੋਂ ਆਇਆ ਭਾਈ, ਸੈਲੋ ਮੈਡੀਕਲ ਸਟੋਰ ਤੋਂ, ਸੈਲੋ ਮੈਡੀਕਲ ਸਟੋਰ ਤੋਂ।
ਆਏ ਕਿੱਥੋਂ ਜੇ ਤੁਸੀਂ? ਆਏ ਕਿਹੜੀ ਦੁਕਾਨ ਤੋਂ ਜੇ? ਉਹ ਭਾਜੀ ਤੁਸੀਂ ਹੈਂ ਕਿਹੜੇ? ਕੋਈ ਸੈਲੋ ਮੈਡੀਕਲ ਸਟੋਰ ਆ, ਅਸੀਂ ਨਹੀਂ ਜਾਣਦੇ। ਇਹ ਉੱਥੋਂ ਦਾ ਹੈਗਾ ਬੰਦਾ ਤੇ ਡੇਲੀ ਆਉਂਦੇ ਕਿ ਹਰ ਵਾਰ ਕੋਈ ਨਵੇਂ ਆਉਂਦਾ?
ਵੀਰ ਜੀ, ਮੈਨੂੰ ਭੇਜਿਆ ਆ ਉਹਨਾਂ ਦਾ ਕੋਈ ਹੋਣਾ ਕੋਈ, ਤੇ ਉਹਨਾਂ ਨੇ ਮੈਨੂੰ ਭੇਜਿਆ ਕਿ ਸੈਂਪਲ ਕੱਢ ਕੇ ਦੇ ਆ।
ਓਹੋ ਭਾਜੀ, ਤੁਸੀਂ ਠੀਕ ਹੋ, ਤੁਸੀਂ ਠੀਕ ਹੋ। ਭਾਜੀ, ਤੁਸੀਂ ਸੈਂਪਲ ਕੱਢ ਹੀ ਨਹੀਂ ਸਕਦੇ।
ਵੀਰ ਜੀ, ਮੈਨੂੰ ਉਹਨਾਂ ਦਾ ਕੋਈ ਵਾਕਫ ਹੈਗਾ ਤੇ ਤਾਂ ਹੀ
ਤੁਹਾਡੀ ਅੱਜ ਇਹ ਵਾਰੀ ਲੱਗੀ ਹੋਣੀ, ਵਾਰੀ ਲੱਗੀ ਹੋਣੀ। ਤੁਹਾਨੂੰ ਇੱਕ ਹੋਰ ਸਕੈਂਡਲ ਦੱਸਦਾ, ਇੱਧਰ ਆਓ। ਆ ਲਓ, ਆਪਾਂ ਕੀ ਕਰਨੇ ਤੁਹਾਡੇ ਸੈਂਪਲ? ਤੁਹਾਡੇ ਭਾਜੀ ਆਹ ਫੜ ਲਓ ਭਾਜੀ, ਆਹ ਫੜ ਲਓ।
ਭਾਈ ਸੈਂਪਲ ਉਹਦੇ ਹੈਗੇ ਉਹਨੂੰ।
ਇੱਥੇ ਕੀ ਚੱਲਦਾ ਵਾ ਤੁਹਾਨੂੰ ਦੱਸੀਏ। ਇੱਥੇ ਵਾਰੀਆਂ ਲੱਗੀਆਂ ਵਾ, ਹਰ ਦੁਕਾਨਦਾਰ ਦੀ ਅਲੱਗ ਵਾਰੀ ਆ, ਇੱਕ ਦਿਨ ਕਿਸੇ ਦੀ, ਇੱਕ ਦਿਨ ਕਿਸੇ ਦੀ। ਅੱਜ ਇਹ ਸੈਲੋ ਵਾਲੇ ਦੀ ਹੀ, ਇਹਨੂੰ ਪਰਚੀਆਂ ਮਿਲਣਗੀਆਂ। ਅੱਜ ਇਹ ਦਵਾਈਆਂ ਦੇਗਾ ਮਰੀਜ਼ਾਂ ਨੂੰ ਲਿਆ ਕੇ, ਉਹਨਾਂ ਦੇ ਸੈਂਪਲ ਕੱਢੇਗਾ ਤਾਂ ਕਿ ਕਮਿਸ਼ਨ ਸਾਰੀ ਇਹਨਾਂ ਨੂੰ ਮਿਲੇ, ਕਿਉਂਕਿ ਮਰੀਜ਼ ਆਪਣੀ ਮਰਜ਼ੀ ਨਾਲ ਕਿਤੋਂ ਦਵਾਈ ਨਹੀਂ ਲੈ ਸਕਦਾ। ਮੰਗਲਵਾਰ ਕਿਸੇ ਦੀ ਵਾਰੀ, ਬੁੱਧਵਾਰ ਕਿਸੇ ਦੀ ਵਾਰੀ। ਇਹ ਹਸਪੀਟਲ ਗੁਰੂ ਨਾਨਕ ਹਸਪੀਟਲ ਹੈਗਾ, ਉੱਥੇ ਕੰਮ ਚੱਲਣ ਦੇ। ਅੱਜ ਦੇਖਿਆ, ਡਾਕਟਰ ਸਾਹਿਬ ਆਪਣੇ ਮੂੰਹੋਂ ਕਹਿ ਰਹੇ ਸਾਡਾ ਉਹ ਬੰਦਾ ਨਹੀਂਗਾ, ਨਾ ਹੀ ਉਹਨੂੰ ਬੁਲਾਇਆ ਵਾ। ਇਹ ਬੜਾ ਵੱਡਾ ਸਕੈਂਡਲ ਚੱਲਣ ਦਿਆ। ਉੱਤੋਂ ਤੁਹਾਡੇ ਸਾਹਮਣੇ ਉਹ ਕਿੱਦਾਂ ਆਕੜ ਕੇ ਗੱਲ ਕਰ ਰਿਹਾ, ਉਹ ਆਪਣੇ ਮਾਲਕਾਂ ਨੂੰ ਫੋਨ ਕਰ ਰਿਹਾ। ਮਤਲਬ ਕਿ ਪੂਰੀ ਇੱਥੇ ਬਦਮਾਸ਼ੀ ਨਾਲ ਕੰਮ ਹੋ ਰਿਹਾ ਵਾ। ਸਭ ਰਲੇ ਮਿਲੇ ਨੇ, ਹੁਣ ਇੱਕ ਦੂਜੇ ਤੋਂ ਮੁੱਕਰਨ ਦੇ ਨੇ ਕਿ ਅਸੀਂ ਨਹੀਂ ਬੁਲਾਇਆ।